ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ YouTube channel ਤੇ। ਤੇ ਲਓ ਜੀ, ਅੱਜ ਵੀਰਵਾਰ ਦਾ ਦਿਨ ਸੀ ਤੇ ਸਵੇਰ ਦੇ 6:45 ਵਜੇ ਦਾ ਟਾਈਮ ਸੀ, 6:30, 6:45 ਵਜੇ ਦਾ ਟਾਈਮ ਸੀ। ਆਪਾਂ ਜਾ ਰਹੇ ਸੀਗੇ ਕਿਤੇ, ਅੱਗੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਕਿ ਆਪਾਂ ਕਿੱਥੇ ਜਾ ਰਹੇ ਸੀਗੇ। ਤੇ ਸਵੇਰ ਸਵੇਰ ਤੁਸੀਂ ਦੇਖੋ ਧੁੰਦ ਕਿੰਨੀ ਜ਼ਿਆਦਾ ਹੁੰਦੀ ਆ ਤੇ ਸਵੇਰ ਸਵੇਰ ਠੰਡ ਵੀ ਲੱਗ ਰਹੀ ਸੀ। ਐਕਟਿਵਾ ਤੇ ਜਾ ਰਹੇ ਸੀਗੇ ਆਪਾਂ ਤੇ ਐਕਟਿਵਾ ਆਪਾਂ ਜਮ੍ਹਾਂ ਕਰਵਾ ਦੇਵਾਂਗੇ ਤੇ ਉਸ ਤੋਂ ਅੱਗੇ ਜਾਵਾਂਗੇ ਆਪਾਂ ਬੱਸ ਵਿੱਚ, ਕਿਉਂਕਿ ਆਪਾਂ ਜਾ ਰਹੇ ਸੀਗੇ ਲੁਧਿਆਣਾ ਸ਼ਹਿਰ 'ਚੋਂ, ਜੋ ਕਿ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਵੀ ਆਪਾਂ ਕਿਸ ਸਿਲਸਿਲੇ ਵਿੱਚ ਜਾ ਰਹੇ ਸੀਗੇ। ਤੇ ਰਸਤੇ 'ਚ ਆਪਾਂ ਮੰਮੀ ਨੂੰ ਲੈਣਾ ਸੀਗਾ, ਮੰਮੀ ਜੀ ਉਹਨਾਂ ਨੂੰ ਮੋਗੇ ਤੋਂ ਲੈਣਾ ਸੀਗਾ ਤੇ ਆਪਾਂ ਫਿਰੋਜ਼ਪੁਰ ਤੋਂ ਚੱਲ ਪਏ ਸੀਗੇ ਮੋਗੇ ਵੱਲ ਨੂੰ। ਤੇ ਤੁਸੀਂ ਵਲੌਗ ਨਾਲ ਬਣੇ ਰਹੋ, ਬਹੁਤ ਹੀ ਮਜ਼ੇਦਾਰ ਵਲੌਗ ਹੋਣ ਵਾਲਾ ਹੈ, ਕਿਉਂਕਿ ਤੁਹਾਨੂੰ ਦਿਖਾਵਾਂਗੀ ਬਹੁਤ ਹੀ ਵਧੀਆ ਕੱਪੜੇ ਦੀ ਕੁਆਲਿਟੀ, ਕੱਪੜਾ ਕਿ ਕਿੱਥੋਂ ਸਭ ਤੋਂ ਸਸਤਾ ਕੱਪੜਾ ਮਿਲਦਾ ਵਾ ਤੇ ਤੁਸੀਂ ਕਿਹੜੇ ਬਾਜ਼ਾਰ 'ਚੋਂ ਲੈ ਸਕਦੇ ਹੋ ਲੁਧਿਆਣਾ ਸ਼ਹਿਰ ਵਿੱਚੋਂ। ਤੇ ਵਲੌਗ ਨਾਲ ਬਣੇ ਰਹੋ। ਇੱਥੇ ਆਪਾਂ ਬੱਸ ਵਿੱਚ ਬੈਠੇ ਹੋਏ ਸੀਗੇ ਤੇ ਉਸ ਤੋਂ ਬਾਅਦ ਆਪਾਂ ਪਹੁੰਚ ਗਏ ਸੀਗੇ ਮੋਗੇ ਤੇ ਇੱਥੋਂ ਮੰਮਾ ਨੂੰ ਵੀ ਲੈ ਲਿਆ ਸੀਗਾ ਤੇ ਆਪਾਂ ਤੁਰ ਪਏ ਸੀਗੇ ਫਿਰ ਤੋਂ। ਤੇ ਕਾਫੀ 2-2.5 ਘੰਟੇ ਲੱਗ ਹੀ ਜਾਂਦੇ ਨੇ, ਇੰਨਾ ਰਸਤਾ ਹੈਗਾ ਹੀ ਆ ਆਪਾਂ ਨੂੰ। ਤੇ ਆਪਾਂ ਪਹੁੰਚ ਗਏ ਸੀਗੇ ਤੇ ਉਸ ਤੋਂ ਬਾਅਦ ਪਹੁੰਚਣ ਤੋਂ ਬਾਅਦ ਆਪਾਂ ਰੋਟੀ ਨਾਲ ਲੈ ਗਏ ਸੀ। ਬਹੁਤ ਜ਼ਿਆਦਾ ਭੁੱਖ ਲੱਗੀ ਸੀ ਕਿਉਂਕਿ ਸਵੇਰ ਸਵੇਰ ਭੁੱਖ ਨਹੀਂ ਸੀ ਹੈਗੀ ਤੇ ਇੱਥੇ ਟਾਈਮ ਹੋ ਗਿਆ ਸੀ 10 ਵਜੇ ਦਾ। ਆਪਾਂ 10 ਵਜੇ ਪਹੁੰਚ ਗਏ ਸੀਗੇ ਲੁਧਿਆਣਾ। ਤੇ ਇੱਥੇ ਆਪਾਂ ਪਹਿਲਾਂ ਸਭ ਤੋਂ ਰੋਟੀ ਖਾਧੀ ਜੋ ਕਿ ਆਪਾਂ ਨਾਲ ਲੈ ਕੇ ਗਏ ਸੀ। ਚਾਹ ਆਪਾਂ ਉੱਥੋਂ ਬਣਵਾ ਲਈ ਸੀਗੀ ਤੇ ਰੋਟੀ ਖਾ ਕੇ, ਚਾਹ ਪੀ ਕੇ ਫਿਰ ਉਸ ਤੋਂ ਬਾਅਦ ਆਪਾਂ ਰਵਾਨਾ ਹੋਏ ਬਾਜ਼ਾਰ ਵੱਲ ਨੂੰ, ਜੋ ਕਿ ਆਪਾਂ ਬਹੁਤ ਸਾਰੀ ਸ਼ਾਪਿੰਗ ਕਰਨੀ ਸੀਗੀ ਅੱਜ। ਤੇ ਚਾਹ ਪੀਣ ਤੋਂ ਬਾਅਦ ਆਪਾਂ ਆਟੋ ਲੈ ਲਿਆ ਸੀਗਾ ਕਿਉਂਕਿ ਬਾਜ਼ਾਰ ਕਾਫੀ ਦੂਰ ਸੀਗਾ ਅੱਡੇ ਤੋਂ, ਬੱਸ ਸਟੈਂਡ ਤੋਂ ਕਾਫੀ ਦੂਰ ਬਾਜ਼ਾਰ ਸੀਗਾ। ਆਪਾਂ ਆਟੋ ਦੀ ਸਹਾਇਤਾ ਨਾਲ ਬਾਜ਼ਾਰ ਪਹੁੰਚੇ ਸੀਗੇ ਤੇ ਬਹੁਤ ਹੀ ਵਧੀਆ ਕੱਪੜੇ ਸੀਗੇ। ਜੇ ਤੁਸੀਂ ਕਹੋ ਨਾ ਕਿ ਝੂਠ ਆ, ਬਟ ਤੁਸੀਂ ਜਾ ਕੇ ਦੇਖ ਸਕਦੇ ਹੋ। ਅੱਗੇ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ, ਅੱਗੇ ਤੁਹਾਨੂੰ ਦੱਸੂੰਗੀ ਮੈਂ ਕਿਹੜੇ ਬਾਜ਼ਾਰ 'ਚ ਗਈ ਸੀ, ਕਿਹੜੀ ਦੁਕਾਨ 'ਤੇ ਗਈ ਸੀ, ਜਿੱਥੋਂ ਮੈਨੂੰ ਬਹੁਤ ਹੀ ਵਧੀਆ ਰਿਆਇਤ ਨਾਲ ਕੱਪੜੇ ਮਿਲੇ ਸੀਗੇ, ਜੈਂਟਸ ਕੱਪੜੇ ਮਿਲੇ ਸੀਗੇ। ਤੇ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ। ਮੈਂ ਬਹੁਤ ਜ਼ਿਆਦਾ ਟਰਾਈਆਂ ਕੀਤੀਆਂ ਸੀਗੀਆਂ, ਬਹੁਤ ਹੀ ਜ਼ਿਆਦਾ ਦੁਕਾਨਾਂ ਫਿਰੀਆਂ ਸੀਗੀਆਂ, ਬਟ ਜੋ ਕੋਈ ਖਾਸ ਦੁਕਾਨਾਂ ਹੁੰਦੀ, ਤੁਹਾਨੂੰ ਪਤਾ ਕਿ ਇੱਥੇ ਹੋਲਸੇਲ 'ਤੇ ਕੱਪੜੇ ਮਿਲਦੇ ਆ ਤੇ ਬਹੁਤ ਵਧੀਆ ਕੱਪੜੇ ਹੁੰਦੇ ਨੇ। ਜੇ ਆਪਾਂ ਟਰਾਈ ਕਰਕੇ ਲੈਂਦੇ ਹਾਂ ਤੇ ਬਹੁਤ ਹੀ ਵਧੀਆ ਕੱਪੜੇ ਮਿਲਦੇ ਨੇ ਆਪਾਂ ਨੂੰ। ਜੋ ਆਪਾਂ ਨੂੰ ਲੋਅਰ ਆਪਣੇ ਆਮ ਸ਼ਹਿਰਾਂ ਦੇ ਵਿੱਚੋਂ 300-300, 400-400 ਦਾ ਮਿਲਦਾ ਵਾ, ਉੱਥੇ 120 ਰੁਪਏ ਦਾ ਉਹ ਲੋਅਰ ਮਿਲ ਜਾਂਦਾ ਵਾ ਜੈਂਟਸ, ਚਾਹੇ ਜੈਂਟਸ ਹੋਵੇ, ਚਾਹੇ ਲੇਡੀਜ਼ ਹੋਵੇ, ਚਾਹੇ ਬੱਚਿਆਂ ਦਾ ਹੋਵੇ, ਬਹੁਤ ਹੀ ਹੋਲਸੇਲ 'ਤੇ ਕੱਪੜਾ ਮਿਲਦਾ ਵਾ ਉੱਥੋਂ। ਤੇ ਆਪਾਂ ਬਹੁਤ ਜ਼ਿਆਦਾ ਦੁਕਾਨਾਂ ਦੇਖੀਆਂ ਸੀਗੀਆਂ ਜਿੱਥੋਂ ਜ਼ਿਆਦਾਤਰ ਆਪਾਂ ਨੂੰ ਸਮਾਨ ਪਸੰਦ ਆਇਆ ਸੀਗਾ ਤੇ ਤੁਹਾਡੇ ਨਾਲ ਸ਼ੇਅਰ ਕਰੂੰਗੀ ਮੈਂ ਅੱਗੇ, ਤੁਸੀਂ ਬਣੇ ਰਹੋ ਵੀਡੀਓ ਨਾਲ। ਤੇ ਬਹੁਤ ਹੀ ਵਧੀਆ, ਤੁਸੀਂ ਮੰਨਣਾ ਨਹੀਂ, ਬਹੁਤ ਹੀ ਵਧੀਆ ਕੱਪੜਾ ਸਾਨੂੰ ਮਿਲਿਆ, ਬਹੁਤ ਹੀ ਹੰਢਣਯੋਗ, ਜੋ ਕਿ ਆਪਾਂ ਸਰਦੀਆਂ ਦੇ ਵਿੱਚ ਗਰਮ ਸੂਟ ਲੈ ਕੇ ਆਉਂਦੇ ਹਾਂ, ਲੇਡੀਜ਼ ਸੂਟ ਹੋ ਗਏ, ਜੈਂਟਸ ਹੋ ਗਏ। ਫਿਲਹਾਲ ਆਪਾਂ ਦੇਖੋ ਪਹੁੰਚ ਗਏ ਸੀ ਉਸ ਸ਼ੋਪ 'ਤੇ ਜਿੱਥੋਂ ਆਪਾਂ ਕੱਪੜਾ ਖਰੀਦਿਆ ਸੀਗਾ। ਤੇ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ, ਜੋ ਮੈਂ ਤੁਹਾਨੂੰ ਦਿਖਾ ਰਹੀ ਸੀਗੀ, ਸਿਰਫ 200-200 ਦੇ ਵਿੱਚ ਸੀਗੀਆਂ ਇਹ, ਜੋ ਆਪਾਂ ਨੂੰ ਇੱਥੋਂ 400-400 ਦੀ ਤੇ 350, 400 ਦੀ ਮਿਲਦੀ ਹੈ ਟੀ-ਸ਼ਰਟ। ਬਹੁਤ ਹੀ ਘੱਟ ਰੇਟਾਂ ਦੇ ਵਿੱਚ ਸੀਗੀਆਂ ਤੇ ਬਹੁਤ ਵਧੀਆ ਹੀ ਕੁਆਲਿਟੀ ਦੇ ਕੱਪੜੇ ਸੀਗੇ। ਜੇ ਤੁਸੀਂ ਮੇਰੇ ਕਹਿਣ 'ਤੇ ਇੱਕ ਵਾਰੀ ਜਾ ਕੇ ਦੇਖੋ, ਜੇ ਤੁਸੀਂ ਲਾਗੇ ਰਹਿੰਦੇ ਹੋ ਫਿਰ ਵੀ ਜਾ ਕੇ ਦੇਖੋ, ਜੇ ਤੁਸੀਂ ਦੂਰ ਰਹਿੰਦੇ ਹੋ ਲੁਧਿਆਣਾ ਤੋਂ ਫਿਰ ਵੀ ਜਾ ਕੇ ਦੇਖੋ। ਤੇ ਅੱਗੇ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਕਿ ਕਿੱਥੇ ਦੁਕਾਨ ਆ, ਕਿੱਥੇ ਤੁਸੀਂ ਜਾ ਕੇ ਆਪਣਾ ਕੱਪੜਾ ਲੈ ਸਕਦੇ ਹੋ। ਤੇ ਵੀਡੀਓ ਨਾਲ ਬਣੇ ਰਹੋ। ਤੇ ਮੇਰੇ ਬੇਟੇ ਨੇ ਵੀ ਕਾਫੀ ਜ਼ਿਆਦਾ ਕੱਪੜੇ ਲਏ ਸੀ, ਕਿਉਂਕਿ ਮੈਂ ਆਪਣੀ ਸਿਸਟਰ ਨੂੰ ਕੋਰੀਅਰ ਕਰਨੇ ਸੀਗੇ ਬਾਹਰ, ਫੋਰਨ ਵਿੱਚ ਰਹਿੰਦੇ ਆ, ਇਸੇ ਲਈ ਆਪਾਂ ਗਏ ਸੀਗੇ ਉੱਥੇ ਕੱਪੜੇ ਜ਼ਿਆਦਾ ਲੈਣ ਵਾਸਤੇ।
ਹਾਂਜੀ, ਇਹ ਪੈਂਦੀ ਹੈ ਜੀ ਕਲੋਕ ਟਾਵਰ, ਚੌੜਾ ਬਾਜ਼ਾਰ, ਆਪੋਜ਼ਿਟ ਬੈਂਸਨ।
ਕਿੱਥੇ ਦੁਕਾਨ ਪੈਂਦੀ? ਠੀਕ।
ਬੈਂਸਨ ਸਟੋਰ ਦੇ ਕੋਲ ਪੈਂਦੀ ਹੈ। ਸਾਹਮਣੇ ਬੈਂਸਨ ਸਟੋਰ ਹੈ, ਨਾਲ ਘੜੀਆਂ ਵਾਲੀ ਦੁਕਾਨ ਹੈ, ਬਿਲਕੁਲ ਨਾਲ ਪੈਂਦੀ ਹੈ।
ਤੇ ਹਾਂਜੀ, ਵੀਰੇ ਨੇ ਤੁਹਾਨੂੰ ਐਡਰੈਸ ਦੇ ਹੀ ਦਿੱਤਾ ਸੀਗਾ ਤੇ ਤੁਸੀਂ ਇਸ ਦੁਕਾਨ ਤੋਂ ਜਾ ਕੇ ਕੱਪੜਾ ਖਰੀਦ ਸਕਦੇ ਹੋ। ਬਹੁਤ ਹੀ ਘੱਟ, ਬਾਜ਼ਾਰ ਨਾਲੋਂ ਕਿਤੇ ਕਿ ਘੱਟ ਰੇਟ 'ਤੇ ਇੱਥੋਂ ਕੱਪੜਾ ਮਿਲਦਾ ਵਾ ਤੇ ਬਹੁਤ ਹੀ ਵਧੀਆ ਕੱਪੜਾ ਮਿਲਿਆ ਸਾਨੂੰ ਤੇ ਬਹੁਤ ਖੁਸ਼ੀ ਹੋਈ। ਮੰਨਣ 'ਤੇ ਤੁਸੀਂ ਦੇਖ ਸਕਦੇ ਹੋ, ਸਿਰਫ 150-150 ਚ ਲੋਅਰ, ਜੋ ਕਿ ਇੱਥੇ 350 ਦੀਆਂ ਮੇਰੇ ਬੇਟੇ ਲੈ ਕੇ ਆਉਂਦੇ, 400, 350 ਤਿੱਕਰਾਂ ਦੀ, 150-150 ਦੀ ਰੇਂਜ ਵਿੱਚ ਇਹ ਕਾਫੀ ਸੋਹਣੀਆਂ, ਜੋ ਕਿ ਪੌਂਚਿਆਂ ਦੇ ਉੱਪਰ ਜਿਨ੍ਹਾਂ ਦੇ ਜਿੱਪ ਲੱਗੀ ਹੁੰਦੀ ਹੈ, ਬਹੁਤ ਜ਼ਿਆਦਾ ਅੱਜ ਕੱਲ੍ਹ ਮੁੰਡੇ ਪਸੰਦ ਕਰਦੇ ਆ। ਮੇਰੇ ਬੇਟੇ ਨੂੰ ਬਹੁਤ ਜ਼ਿਆਦਾ ਪਸੰਦ ਏ ਤੇ ਮੇਰਾ ਬੇਟਾ ਵੀ ਲੈ ਕੇ ਆਇਆ, ਬਹੁਤ ਹੀ ਵਧੀਆ ਕੱਪੜੇ ਲੈ ਕੇ ਆਇਆ ਵਾ। ਤੇ ਇੱਥੇ ਆਪਾਂ ਸਾਰੀ ਸ਼ੋਪਿੰਗ ਕਰ ਲਈ ਸੀਗੀ। ਸਿਸਟਰ ਵਾਸਤੇ ਜੋ ਕੱਪੜੇ ਭੇਜਣੇ ਸੀਗੇ ਫੋਰਨ, ਉਹ ਵੀ ਆਪਾਂ ਲੈ ਲਏ ਸੀਗੇ। ਆਪਾਂ ਬਹੁਤ ਹੀ, ਦੇਖੋ ਤੁਸੀਂ, ਮੰਮਾ ਵੀ ਦੇਖ ਰਹੇ ਸੀਗੇ, ਬਹੁਤ ਹੀ ਵਧੀਆ ਸੂਟ ਸੀਗੇ ਉੱਥੋਂ ਦੇ, ਜੋ ਕਿ ਤੁਸੀਂ ਦੇਖ ਸਕਦੇ ਹੋ। ਇਹਨਾਂ ਦੀ ਵੀ ਸਿਰਫ 300, 350 ਤੱਕ ਰੇਂਜ ਸੀਗੀ। ਤੇ ਤੁਸੀਂ ਦੇਖ ਸਕਦੇ ਹੋ ਇੱਥੇ ਸੇਲਾਂ ਵੀ ਚੱਲ ਰਹੀਆਂ ਨੇ, ਜੋ ਕਿ 150, 100, 150 ਤੀਕਰਾਂ ਆਪਾਂ ਘਰ ਵਿੱਚ ਜੋ ਬੱਚਿਆਂ ਨੂੰ ਪਾਉਂਦੇ ਆ ਗਰਮ ਸੂਟ ਮਿਲ ਜਾਂਦੇ ਨੇ। ਬੱਚਿਆਂ ਦੀਆਂ ਵੈਰਾਈਟੀਆਂ ਵੀ ਬਹੁਤ ਬਹੁਤ ਸੋਹਣੀਆਂ ਨੇ ਇੱਥੇ, ਤੁਸੀਂ ਜਾ ਕੇ ਦੇਖ ਸਕਦੇ ਹੋ ਉੱਥੇ। ਤੇ ਲਓ ਜੀ, ਇੱਥੇ ਆਪਾਂ ਸ਼ਾਪਿੰਗ ਕਰਕੇ ਤੇ ਵਾਪਸ ਜਾ ਰਹੇ ਸੀਗੇ ਤੇ ਹਨੇਰਾ ਕਾਫੀ ਜ਼ਿਆਦਾ ਹੋ ਗਿਆ ਸੀਗਾ ਆਪਾਂ ਨੂੰ ਇੱਥੇ। 7 ਵੱਜ ਚੁੱਕੇ ਸੀਗੇ, 6:45 ਦਾ ਟਾਈਮ ਸੀ ਜਦੋਂ ਵਾਪਸ ਜਾ ਰਹੇ ਸੀ। 9 ਵਜੇ ਤੱਕ ਆਪਾਂ ਘਰ ਪਹੁੰਚੇ ਸੀਗੇ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ।